Guru gobind singh ji ਨੇ ਭਾਈ ਲਾਲ ਦੀ ਢਾਲ ਨੂੰ ਕਿਵੇਂ ਪਰਖਿਆ? ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਬਾਰ ਵਿੱਚ ਇੱਕ ਸਿੱਖ, ਜਿਸ ਦਾ ਨਾਮ ਲਾਲ ਸਿੰਘ ਸੀ, ਆਪਣੀ ਢਾਲ ਲੈ ਕੇ ਆਇਆ। ਉਸ ਨੇ ਇਸ ਢਾਲ ਨੂੰ ਬਹੁਤ ਮਜ਼ਬੂਤ ਬਣਾਇਆ ਸੀ। ਉਸ ਨੇ ਕਾਫ਼ੀ ਸਮਾਂ ਅਤੇ ਮਿਹਨਤ ਲਗਾ ਕੇ ਇਹ ਢਾਲ ਬਣਾਈ ਸੀ। ਉਸ ਦਾ ਇਹ ਮੰਨਣਾ ਸੀ ਕਿ ਇਸ ਢਾਲ ਨੂੰ ਕਿਸੇ ਵੀ ਹਥਿਆਰ ਨਾਲ ਪਾਰ ਕਰਨਾ ਅਸੰਭਵ ਹੈ। ਜਿਉਂ ਹੀ ਦਰਬਾਰ ਵਿੱਚ ਸਾਰਿਆਂ ਨੇ ਉਸ ਦੀ ਗੱਲ ਸੁਣ ਕੇ ਉਸ ਦੀ ਢਾਲ ਨੂੰ ਦੇਖਿਆ ਤਾਂ ਸਭ ਨੇ ਉਸ ਦੀ ਢਾਲ ਦੀ ਬਹੁਤ ਤਾਰੀਫ਼ ਕੀਤੀ। ਗੁਰੂ ਸਾਹਿਬ ਨੇ ਵੀ ਲਾਲ ਸਿੰਘ ਦੀ ਢਾਲ ਨੂੰ ਵੇਖ ਕੇ ਖੁਸ਼ੀ ਪ੍ਰਗਟ ਕੀਤੀ। ਜਦੋਂ ਦਰਬਾਰ ਸਾਹਿਬ ਵਿੱਚ ਸਾਰਿਆਂ ਨੇ ਲਾਲ ਸਿੰਘ ਦੀ ਢਾਲ ਦੀ ਤਾਰੀਫ਼ ਕੀਤੀ ਤਾਂ ਉਸ ਦੇ ਮਨ ਵਿੱਚ ਹੰਕਾਰ ਪੈਦਾ ਹੋ ਗਿਆ। ਲਾਲ ਸਿੰਘ ਨੇ ਭਰੇ ਦਰਬਾਰ ਵਿੱਚ ਇਹ ਐਲਾਨ ਕੀਤਾ ਕਿ ਕਿਸੇ ਵੀ ਬੰਦੂਕ ਦੀ ਗੋਲੀ ਇਸ ਢਾਲ ਨੂੰ ਪਾਰ ਨਹੀਂ ਕਰ ਸਕਦੀ। ਉਸ ਦੀ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਉਹ ਅਗਲੇ ਦਿਨ ਇਸ ਢਾਲ ਦੀ ਪਰਖ ਕਰਨਗੇ। ਭਾਈ ਲਾਲ ਸਿੰਘ ਨੇ ਆਪਣੀ ਗਲਤੀ ਨੂੰ ਨਾ ਮੰਨਿਆ ਤੇ ਚੁਣੌਤੀ ਨੂੰ ਸਵੀਕਾਰ ਕਰ ਲਿਆ। ਜਿਉਂ ਹੀ ਲਾਲ ਸਿੰਘ ਗੁਰੂ ਜੀ ਦੇ ਦਰਬਾਰ ਵਿੱਚੋਂ ਬਾਹਰ ਆਇਆ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਸ ਨੇ ਕੋਈ ਗਲਤੀ ਕੀਤੀ ਹੈ। ਉਸ ਨੇ ਆਪਣੇ ਆਪ ਨੂੰ ਕਿਹਾ ਕਿ ਗੁਰੂ ਜੀ ਬਹੁਤ ਮਹਾਨ ਯੋਧੇ ਹਨ, ਉਸ ਦੀ ਢਾਲ ਗੁਰੂ ਸਾਹਿਬ ਨੂੰ ਕਿਵੇਂ ਰੋਕ ਸਕਦੀ ਹੈ। ਉਸ ਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਹੋਇਆ ਤੇ ਉਹ ਦੁਖੀ ਮਨ ਨਾਲ ਆਪਣੇ ਘਰ ਵਾਪਸ ਪਰਤ ਆਇਆ। ਉਸ ਨੇ ਆਪਣੇ ਦੋਸਤਾਂ ਨੂੰ ਸਾਰੀ ਗੱਲ ਦੱਸੀ ਤੇ ਉਹਨਾਂ ਸਾਰਿਆਂ ਤੋਂ ਇੱਕ ਚੰਗੀ ਸਲਾਹ ਦੀ ਮੰਗ ਕੀਤੀ। ਉਹਨਾਂ ਨੇ ਭਾਈ ਲਾਲ ਸਿੰਘ ਜੀ ਨੂੰ ਕਿਹਾ, ਬਿਨਾਂ ਕਿਸੇ ਸ਼ੱਕ ਗੁਰੂ ਸਾਹਿਬ ਇਸ ਢਾਲ ਨੂੰ ਤੋੜ ਸਕਦੇ ਹਨ। ਗੁਰਸਿੱਖਾਂ ਨੇ ਉਸ ਨੂੰ ਸਲਾਹ ਦਿੱਤੀ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਗੇ ਅਰਦਾਸ ਕਰਨ ਅਤੇ ਪੰਜ ਗੁਰਸਿੱਖ ਸਿੰਘਾਂ ਨੂੰ ਆਪਣੇ ਘਰ ਵਿੱਚ ਪ੍ਰਸ਼ਾਦਾ ਛਕਾਉਣ। ਉਸ ਨੇ ਇਸ ਤਰ੍ਹਾਂ ਹੀ ਕੀਤਾ। ਭਾਈ ਲਾਲ ਸਿੰਘ ਨੇ ਪ੍ਰਸ਼ਾਦਾ ਅਤੇ ਕੜਾਹ ਪ੍ਰਸ਼ਾਦ ਤਿਆਰ ਕੀਤਾ ਅਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹੋਏ ਉਹਨਾਂ ਪੰਜ ਸਿੰਘਾਂ ਨੂੰ ਭੋਜਨ ਛਕਾਇਆ। ਉਹਨਾਂ ਸਿੰਘਾਂ ਨੇ ਭੋਜਨ ਛਕ ਕੇ ਭਾਈ ਲਾਲ ਸਿੰਘ ਜੀ ਲਈ ਅਰਦਾਸ ਕੀਤੀ। ਇਸ ਤੋਂ ਉਪਰੰਤ ਉਹ ਸਾਰਾ ਦਿਨ ਇਹੀ ਸੋਚਦਾ ਰਿਹਾ ਕਿ ਸਭ ਮੇਰੀ ਗਲਤੀ ਹੈ। ਉਸ ਨੂੰ ਉਸ ਦਿਨ ਨੀਂਦ ਨਹੀਂ ਆਈ। ਸਾਰੀ ਰਾਤ ਉਸ ਨੇ ਪਾਠ ਕਰਦੇ ਹੋਏ ਲੰਘਾਈ। ਅਗਲੇ ਦਿਨ ਭਾਈ ਲਾਲ ਸਿੰਘ ਬਹੁਤ ਹੀ ਨਿਮਰਤਾ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਪਹੁੰਚਿਆ। ਕੀਰਤਨ ਦੇ ਤੁਰੰਤ ਸਮਾਪਤੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਲਾਲ ਸਿੰਘ ਦੀ ਢਾਲ ਦੀ ਪਰਖ ਕਰਵਾਉਣ ਲਈ ਉਸ ਨੂੰ ਤਿਆਰ ਹੋਣ ਲਈ ਕਿਹਾ। ਭਾਈ ਸਾਹਿਬ ਨੇ ਪਿਛਲੇ ਦਿਨ ਦੀ ਭੁੱਲ ਨੂੰ ਨਾ ਦੁਹਰਾਉਂਦੇ ਹੋਏ ਚੁਣੌਤੀ ਨੂੰ ਸਵੀਕਾਰ ਨਹੀਂ ਕੀਤਾ।
ਉਹਨਾਂ ਨੇ ਨਿਮਰਤਾ ਨਾਲ ਗੁਰੂ ਸਾਹਿਬ ਜੀ ਨੂੰ ਜਵਾਬ ਦਿੱਤਾ। ਗੁਰੂ ਸਾਹਿਬ ਨੇ ਭਾਈ ਆਲਮ ਜੀ ਨੂੰ ਢਾਲ ਦੀ ਪਰਖ ਕਰਨ ਲਈ ਕਿਹਾ। ਭਾਈ ਲਾਲ ਸਿੰਘ ਢਾਲ ਲੈ ਕੇ ਖਲੋਤੇ ਤੇ ਸਿਮਰਨ ਵਿੱਚ ਲੀਨ ਰਹੇ। ਭਾਈ ਆਲਮ ਸਿੰਘ ਨੇ ਤਿੰਨ ਵਾਰ ਗੋਲੀ ਚਲਾਈ, ਪਰ ਢਾਲ ਨੂੰ ਪਾਰ ਨਾ ਕਰ ਸਕੇ। ਫਿਰ ਗੁਰੂ ਜੀ ਨੇ ਮੁਸਕਰਾਉਂਦੇ ਹੋਏ ਬੰਦੂਕ ਆਪਣੇ ਹੱਥ ਵਿੱਚ ਫੜੀ ਤੇ ਢਾਲ ਤੇ ਨਿਸ਼ਾਨਾ ਸਾਧਿਆ, ਪਰ ਗੋਲੀ ਨਹੀਂ ਚਲਾਈ। ਗੁਰੂ ਸਾਹਿਬ ਜੀ ਨੇ ਭਾਈ ਲਾਲ ਸਿੰਘ ਜੀ ਤੋਂ ਪੁੱਛਿਆ, ਸਾਰੀ ਰਾਤ ਕੀ ਕੀਤਾ? ਭਾਈ ਲਾਲ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਡਿੱਗੇ ਤੇ ਸਭ ਕੁਝ ਦੱਸਿਆ। ਆਪ ਜੀ ਨੇ ਉਸ ਨੂੰ ਆਸ਼ੀਰਵਾਦ ਦਿੱਤਾ ਕਿ ਸੱਚਮੁੱਚ ਤੇਰੀ ਢਾਲ ਨੂੰ ਕੋਈ ਪਾਰ ਨਹੀਂ ਕਰ ਸਕਦਾ, ਕਿਉਂਕਿ ਵਾਹਿਗੁਰੂ ਖੁਦ ਤੇਰੀ ਢਾਲ ਦੀ ਰੱਖਿਆ ਆਪ ਕਰ ਰਹੇ ਸਨ, ਪਰ ਅੱਗੇ ਤੋਂ ਭੁੱਲ ਕੇ ਵੀ ਹੰਕਾਰ ਨਾ ਕਰਨਾ। ਗੁਰੂ ਜੀ ਨੇ ਉਹਨਾਂ ਨੂੰ ਨਿਮਰਤਾ ਵਿੱਚ ਰਹਿਣ ਦਾ ਸੰਦੇਸ਼ ਦਿੱਤਾ। ਇਸ ਤਰ੍ਹਾਂ ਗੁਰੂ ਸਾਹਿਬ ਨੇ ਢਾਲ ਤੇ ਨਿਸ਼ਾਨਾ ਨਾ ਲਾ ਕੇ ਉਸ ਸਿੰਘ ਦੀ ਲਾਜ ਰੱਖ ਲਈ।